ਗਏ ਸਨ। ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੋਡਰੇਟ ਲੀਡਰਸ਼ਿਪ ਹੈ, ਜਿਹੜੀ ਲੀਡਰਸ਼ਿਪ ਇਸ ਦੇਸ਼ ਦੀ ਜੋ ਲੜਾਈ ਸੀ, ਦੇਸ਼ ਨੂੰ ਆਜ਼ਾਦ ਕਰਾਉਣ ਦੀ ਲੜਾਈ, ਦੇਸ਼ ਦੇ ਵਾਸਤੇ ਜੋ ਕੁਰਬਾਨੀਆਂ ਦਿੱਤੀਆਂ ਗਈਆਂ ਸਨ, ਜੋ ਸੰਵਿਧਾਨ ਬਣਿਆ ਸੀ, ਔਰ ਅੱਜ ਵੀ ਟਿਲ ਨਾਓ, ਚਾਹੇ ਉਹ ਟਾਈਗਰ ਹਿੱਲ ਦੀ ਲੜਾਈ ਸੀ, ਚਾਹੇ ਗਲਵਾਨ ਕਲੈਸ਼ਸ ਸਨ, ਹਰ ਪੰਜਾਬੀ ਨੇ ਬੜੇ ਫਕਰ ਨਾਲ ਆਪਦੇ ਰੋਲ ਦੀ ਜ਼ਿੰਮੇਵਾਰੀ ਦੀ ਅਦਾਇਗੀ ਵੀ ਕੀਤੀ ਹੈ ਤੇ ਸ਼ਹਾਦਤ ਵੀ ਦਿੱਤੀ ਹੈ। ਔਰ ਕੁਝ ਲੋਕ, ਇੱਕ ਤਾਂ ਉਹ ਲੀਡਰਸ਼ਿਪ ਹੈ ਜਿਹੜਾ ਇਸ ਦੇਸ਼ 'ਚ ਔਰ ਪੰਜਾਬ ਨੂੰ ਇਹ ਦੇਸ਼ ਦਾ ਹਿੱਸਾ ਮੰਨਦੇ ਆ, ਉਸ ਗੱਲ ਦਾ ਸੰਵਿਧਾਨ ਨੂੰ ਵੀ ਮੰਨਦੇ ਆ ਤੇ ਅਸੀਂ ਉਸ ਗੱਲ ਤੇ ਪਹਿਰਾ ਵੀ ਦਿੰਦੇ। ਇੱਕ ਲੀਡਰਸ਼ਿਪ ਹੁਣ ਉਹ ਹੈ ਜਿਹੜੀ ਅੱਜ ਕੱਲ੍ਹ ਬਹੁਤ ਦਿਖ ਵੀ ਰਹੀ ਹੈ, ਜਿਹੜੀ ਇਸ ਦੇਸ਼ 'ਚ ਵਿਸ਼ਵਾਸ ਨਹੀਂ ਰੱਖਦੀ। ਉਹ ਕਹਿੰਦੀ ਹੈ ਜੀ ਕਿ ਇਹ ਪੰਜਾਬ ਇਹ ਦੇਸ਼ ਦਾ ਹਿੱਸਾ ਹੀ ਨਹੀਂ ਚਾਹੀਦਾ। ਦੇਖੋ, ਪੰਜਾਬ ਇਹ ਦੇਸ਼ ਦਾ ਹਿੱਸਾ ਚਾਹੀਦਾ ਨਹੀਂ ਚਾਹੀਦਾ, ਇਹ ਬਾਹਰੋਂ ਵੀ ਬਹੁਤ ਚਰਚਾਵਾਂ ਚੱਲਦੀਆਂ, ਮਗਰ ਉਹ ਬੈਠਦੇ ਆ ਕੈਨੇਡਾ, ਅਮਰੀਕਾ ਤੇ ਮਾਹੌਲ ਇੱਥੇ ਖਰਾਬ ਕਰਦੇ। ਫੈਸਲਾ ਪੰਜਾਬ ਦੇ ਲੋਕਾਂ ਦਾ ਹੈ, ਮਗਰ ਪੰਜਾਬ ਦੇ ਲੋਕਾਂ ਨੇ ਆਪ ਦਾ ਫੈਸਲਾ ਹਰ ਵੋਟ ਪਾ ਕੇ ਆਪ ਦਾ ਫੈਸਲਾ ਸਪਸ਼ਟ ਕਰਦੇ ਆ। ਮਗਰ ਚਲੋ, that being besides, ਕਿਉਂਕਿ ਮੈਂ ਇਹ ਗੱਲ ਤਾਂ ਕਹਿ ਰਿਹਾ ਕਿਉਂਕਿ ਇਹਨੂੰ ਹੁਣ ਸਵੀਪ ਨਾ ਕੀਤਾ ਜਾਵੇ ਇੱਕ ਪਾਸੇ, ਕਿਉਂਕਿ ਇਹ ਸਾਰੀ ਗੱਲਾਂ ਦੇ ਬੜੇ ਮਾਇਨੇ ਨੇ। ਕੱਲ ਪਰਸੋਂ ਜੋ ਹੋਇਆ, ਮੈਂ 3-4 ਦਿਨਾਂ ਦਾ ਕਮਿਸ਼ਨਰ ਆਫ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ, ਜਿਹੜੇ ਆਪ ਦੀ ਕਾਬਲੀਅਤ 'ਚ ਆਪਦੇ ਆਪ ਨੂੰ, ਮਤਲਬ ਇੱਕ ਤਾਂ ਉਹਨਾਂ ਨੂੰ ਪ੍ਰੈਸ ਵੀ ਸਾਂਭਣੀ ਆਉਂਦੀ ਹੈ, ਮੈਂ ਉਹਨਾਂ ਨੂੰ ਬੜਾ ਤਗੜਾ PR ਦਾ ਮੈਨੇਜਰ ਸਮਝਦਾ ਔਰ ਮੈਂ ਉਹਨਾਂ ਦੀ ਮੈਨੇਜਮੈਂਟ ਅੱਜ ਵੇਖੀ। ਅੱਜ ਉਹਨਾਂ ਦੀ ਖਬਰ ਲੱਗੀ ਆ, ਉਹਨਾਂ ਦੀ ਫੋਟੋ ਵੀ ਸੀ ਆ, ਦੂਜਾ ਅਖਬਾਰ ਨਹੀਂ, ਪੰਜਾਬੀ 'ਚ ਹੈ ਸ਼ਾਇਦ। Pakistan backed terror module busted, 10 held with grenade and pistols. The accused were plotting a grenade attack on a police establishment in Batala, says the DGP. Amritsar Police Commissioner Gurpreet Singh Bhullar said that acting on credible inputs, Police teams launched an operation and arrested all accused from different parts of Amritsar Rural, Batala and Amritsar City. ਇਹ ਤਾਂ ਵੇਖਿਆ ਨਾ ਜੀ ਤੁਸੀਂ, ਵੇਖੋ ਕਿੱਡੇ ਕਾਬਲ ਨੇ। ਔਰ ਇਹਨਾਂ ਦੀ ਕਾਬਲੀਅਤ ਤਾਂ ਇੱਕ ਨਹੀਂ, ਆ ਫੋਟੋ ਵੀ ਲਵਾਈ ਆ ਕੱਲ ਬਹੁਤ ਆਪਦਾ ਆ ਫੋਟੋ ਹੈ ਜੀ ਇਹਨਾਂ ਦੀ, ਆ ਇੱਕ ਅਖਬਾਰ 'ਚ ਆ ਰਹੀ ਹੈ, ਕਿਉਂਕਿ ਆ ਫੋਟੋ ਹੈ, ਬੈਠੇ ਆ ਉੱਥੇ। ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ ਐਡੇ ਕਾਬਲ ਅਫਸਰ, ਟੈਰਰ ਮੋਡਿਊਲ ਪਾਕਿਸਤਾਨ ਬੇਸਡ ਅੱਜ ਤਾਂ ਫੜ ਲਿਆ, ਜਿਹੜਾ ਆਈਐਸਆਈ ਉੱਥੇ ਟੈਰਰ ਮੋਡਿਊਲ ਸਾਹਮਣੇ ਹੀ ਤੁਰਿਆ ਫਿਰਦਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਉਹਨੂੰ ਫੜਨ 'ਚ ਫਿਰ ਕਿੱਥੇ ਕੋਲੈਪਸ ਹੋਇਆ ਨਾ ਪੁਲਿਸਿੰਗ ਦਾ? ਤੁਹਾਡਾ ਫੇਲੀਅਰ ਹੋਇਆ ਨਾ, ਜਿਹੜਾ ਤੁਸੀਂ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਔਰ ਤੁਹਾਡੇ ਅੱਜ ਦੇ ਬਿਆਨਾਂ ਨੇ ਇਹ ਗੱਲ ਸਾਬਿਤ ਕਰਤੀ ਕਿ ਇੱਕ ਪਾਸੇ ਤਾਂ you are ਆਪ ਦੀ ਪਿੱਠ ਥਪਥਪਾ ਰਹੇ ਕਿ ਤੁਸੀਂ ਕਿੱਡੇ ਕਾਬਲ ਹੋ, ਔਰ ਦੂਜੇ ਪਾਸੇ ਤੁਹਾਡਾ ਫੇਲੀਅਰ ਹੈ। ਜਾਂ ਇੱਕ ਗੱਲ ਹੋਰ ਨਿਕਲ ਕੇ ਆਉਂਦੀ ਹੈ ਕਿ ਆਮ ਆਦਮੀ ਪਾਰਟੀ ਦੀ ਇਵੈਂਟ ਮੈਨੇਜਮੈਂਟ ਸੀ ਜਿਹੜਾ ਖਰਾਬ ਹੋ ਗਈ। ਹੁਣ ਇਵੈਂਟ ਮੈਨੇਜਮੈਂਟ ਕੀ ਸੀ? ਆਮ ਆਦਮੀ ਪਾਰਟੀ ਦਾ ਜ਼ੋਰ ਲੱਗਿਆ ਹੋਇਆ, ਔਰ ਇਹ ਜ਼ੋਰਾ ਸਿੰਘ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੇ ਵੀ ਗੱਲ ਕੀਤੀ ਹੈ ਕਿ ਇਹ ਬੇਅਦਬੀਆਂ 'ਚ ਪੋਲਿਟਿਕਸ ਕਰਦੇ ਆ ਔਰ ਬੇਅਦਬੀਆਂ ਕਰਾਉਣ 'ਚ ਕੋਈ ਕਸਰ ਨਹੀਂ ਛੱਡਦੇ, ਤਾਂ ਉਹ ਨਰੇਸ਼ ਯਾਦਵ ਦੀ ਇੰਡਾਈਟਮੈਂਟ ਤੋਂ ਵੀ ਕਲੀਅਰ ਹੈ। ਔਰ every event is a event management, ਔਰ ਇਹ ਵੀ ਇੱਕ ਇਵੈਂਟ ਮੈਨੇਜਮੈਂਟ ਹੀ ਹੋ ਰਿਹਾ ਸੀ ਮੈਂ ਸਮਝਦਾ ਨਰਾਇਣ ਸਿੰਘ ਚੌੜੇ ਨਾਲ, ਜਿਹੜਾ ਵੈਂਟ ਹੌਰੀਬਲੀ ਰੋਂਗ ਤੁਹਾਡਾ ਆਪਰੇਸ਼ਨ, ਇਸ ਲਈ ਤੁਹਾਨੂੰ ਗੱਲ ਨਹੀਂ ਆਉਂਦੀ। ਔਰ ਇੱਕ there's another era of policemen going rogue, ਜਦੋਂ ਪੁਲਿਸਮੈਨ ਆਪ ਹੀ ਕਾਨੂੰਨ ਆਪ ਦੇ ਹੱਥਾਂ 'ਚ ਲੈਣਾ ਸ਼ੁਰੂ ਕਰ ਦਿੰਦੇ, ਤੋੜਨਾ ਸ਼ੁਰੂ ਕਰ ਦਿੰਦੇ ਆ ਤੇ ਐਂਟੀ ਨੈਸ਼ਨਲ ਐਲੀਮੈਂਟਸ ਨਾਲ ਮਿਲ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਸ਼ੁਰੂ ਕਰ ਦਿੰਦੇ। ਮੈਂ ਭੁੱਲਰ ਸਾਹਿਬ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਸਿਰਫ ਇੱਕ ਗੱਲ, ਕਿ ਨਰਾਇਣ ਸਿੰਘ ਚੌੜਾ ਪਾਕਿਸਤਾਨ ਜਾਂਦਾ ਸੀ ਕਿ ਨਹੀਂ ਜਾਂਦਾ ਸੀ? ਦੂਜਾ ਸਵਾਲ, ਨਰਾਇਣ ਸਿੰਘ ਚੌੜਾ ਪੁਲਿਸ ਦੇ ਡਾਕੂਮੈਂਟਸ ਕੀ ਇਹ ਗੱਲ ਤਸਦੀਕ ਕਰਦੇ ਆ ਕਿ ਨਹੀਂ ਕਰਦੇ that he is a active sleeper cell of the ISI? ਤੀਜੀ ਗੱਲ, ਕਿ ਪੁਲਿਸ ਨੇ ਇਹਦੇ ਕੋਲੋਂ RDX, grenade, AK-47, sophisticated weapons recover ਕਰੇ ਹੈ ਕਿ ਨਹੀਂ ਕੀਤੇ? ਜਦੋਂ ਤੁਸੀਂ ਮੇਰੀ ਇਹਨਾਂ ਗੱਲਾਂ ਦਾ ਜਵਾਬ ਦੇ ਦੋਗੇ ਹਾਂ ਜਾਂ ਨਾ ਚ, ਫਿਰ ਅਗਲੀ ਗੱਲ ਦਾ ਮੈਨੂੰ ਦੱਸ ਦਿਓ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਮੇਤ 12-13 Z+ protectee ਨੇ ਪੰਜਾਬ 'ਚ। ਹਰ ਪ੍ਰੋਟੈਕਟੀ ਦਾ ਇੱਕ ਡੋਜ਼ੀਅਰ ਬਣਿਆ ਕਿ ਉਹਨੂੰ ਕੀਤੋਂ ਕੀਤੋਂ ਖਤਰਾ ਹੈ। ਹਾਂ, ਕੋਈ ਨਵਾਂ ਪੈਦਾ ਹੋ ਜੇ ਤੇ ਉਹ ਡੋਜ਼ੀਅਰ 'ਚ ਬਾਅਦ 'ਚ ਆਊਗਾ, ਮਗਰ ਵੈਸੇ ਲਗਭਗ ਫਾਈਲ ਬਣੀ ਹੋਈ ਹੈ। ਉਸ ਫਾਈਲ 'ਚ ਨਰੈਣ ਸਿੰਘ ਚੌੜੇ ਦਾ ਸਿੱਧਾ ਜ਼ਿਕਰ। ਉਸ ਨਰੈਣ ਸਿੰਘ ਚੌੜੇ ਨੂੰ ਇੱਕ Z+ protectee ਦੇ ਆਲੇ ਦੁਆਲੇ ਉਹਦੇ ਤਾਂ ਐ ਤੁਸੀਂ ਨਾਲ ਨਾਲ ਘੁਮਾਈ ਫਿਰਦੇ ਸੀਗੇ ਕਿ ਸ਼ਾਇਦ ਇਹ ਜਿਹੜੇ 175 ਪੁਲਿਸ ਵਾਲੇ ਲਾਏ ਸੀ, ਕਿਤੇ ਨਰੈਣ ਚੌੜੇ ਤੇ ਨਹੀਂ ਲਾਏ ਸੀ ਕਿ ਇਹਨੂੰ ਨਾ ਕੋਈ ਰੋਕ ਲਵੇ। ਕਿਉਂਕਿ ਮੈਂ ਉਹ ਵੀਡੀਓ ਹੁਣ ਸ਼ੇਅਰ ਕਰੂੰਗਾ, you will be amazed at the police the connivance, police ਦੀ ਮਿਲੀ ਭੁਗਤ, ਔਰ ਪੁਲਿਸ ਨੇ ਇਹ ਸਾਰਾ ਇਨਸੀਡੈਂਟ ਆਪ ਕਰਵਾਇਆ ਹੈ। ਇਹ ਤਾਂ ਹੁਣ ਉਹ ਆਪ ਦੱਸ ਦੇਣ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਕਨਾਈਵੈਂਸ ਹੈ, ਕਿਉਂਕਿ ਮੇਰਾ ਮੰਨਣਾ ਆਫਟਰ ਸੀਇੰਗ ਦ ਵੀਡੀਓਜ਼ ਕਿ ਇਹ ਪੁਲਿਸ ਦਾ ਔਰ ਹਰਪਾਲ ਰੰਧਾਵੇ ਦਾ ਇਹਦਾ ਸਿੱਧਾ ਹੀ ਹੱਥ ਹੈ। ਔਰ ਮੈਂ ਇੱਕ ਪੋਸਟਰ ਤੁਹਾਡੇ ਤਿਆਰ ਕੀਤਾ, ਥੋੜਾ ਇਹਨੂੰ ਵੇਖ ਲਓ, ਫਿਰ ਤੁਹਾਨੂੰ ਹੌਲੀ ਹੌਲੀ ਸਮਝ ਆਊਗੀ ਜਿਹੜਾ ਆਮ ਆਦਮੀ ਪਾਰਟੀ ਦਾ ਇਵੈਂਟ ਮੈਨੇਜਮੈਂਟ ਥੋੜਾ ਡੀਰੇਲ ਹੋ ਗਿਆ। ਇਹਦੇ 'ਚ ਅਰਵਿੰਦ ਕੇਜਰੀਵਾਲ, ਜਿਵੇਂ ਨਰੇਸ਼ ਯਾਦਵ ਨੂੰ ਵਰਤ ਲਿਆ ਬੇਅਦਬੀ ਲਈ, ਹਿੰਦੂ ਮੁਸਲਮਾਨ ਮੁੱਦਾ, ਉੱਥੇ ਭਗਵੰਤ ਮਾਨ, ਡੀਜੀਪੀ, ਔਰ ਸਭ ਨੂੰ ਪਤਾ, ਮੈਨੂੰ ਤਾਂ ਖਾਸ ਤੌਰ ਤੇ ਪਤਾ ਗੌਰਵ ਯਾਦਵ ਸਾਹਿਬ ਮੇਰੀ ਅੱਖਾਂ 'ਚ ਅੱਖਾਂ ਪਾ ਕੇ ਡਿਨਾਈ ਕਰ ਦਿਓ ਕਿਤੇ, ਬੌਬੀ ਭੁੱਲਰ ਤੇ ਤੁਹਾਡੇ ਵਿੱਚ ਤਾਂ ਸੂਈ ਨਹੀਂ ਲੰਘਦੀ, ਔਰ ਬੌਬੀ ਭੁੱਲਰ ਤੇ ਹਰਪਾਲ ਰੰਧਾਵੇ 'ਚ ਸੂਈ ਨਹੀਂ ਲੰਘਦੀ, ਇਹ ਮੈਨੂੰ ਵੀ ਪਤਾ। That's why ਇਹਨੂੰ ਇਸ ਕਿਸਮ ਦੀ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਹੈ। ਔਰ ਉਸ ਬੰਦੇ ਦਾ ਨਰੈਣ ਚੌੜੇ ਨਾਲ ਕੀ ਪਿਆਰ ਹੈ, ਇਹ ਜ਼ਰੂਰ ਐਕਸਪਲੇਨ ਕਰਿਓ। ਔਰ ਇੱਕ now I am going to start with the video, ਤੁਸੀਂ ਹੈਰਾਨ ਹੋਵੋਗੇ। Narayan Chaura has been extremely active on third and fourth. Second ਨੂੰ ਵੀ ਆਇਆ ਸੀ, ਮਗਰ ਮੈਂ third and fourth the, because there's so much data that ਮੈਂ ਹੌਲੀ ਹੌਲੀ ਤੁਹਾਡੇ ਸਾਹਮਣੇ ਰੱਖੀ ਜਾਊਂਗਾ। 3 ਤਰੀਕ ਦਾ ਮੈਂ ਦੱਸ ਰਿਹਾ, ਇੱਕ ਵਾਰ ਹੀ ਨਹੀਂ ਆਉਂਦਾ, ਆਉਂਦਾ ਚਲੇ ਜਾਂਦਾ, ਆਉਂਦਾ ਚਲੇ ਜਾਂਦਾ, ਆਉਂਦਾ ਚਲੇ ਜਾਂਦਾ, ਪੁਲਿਸ ਇੱਕ ਵਾਰੀ ਵੀ ਨਹੀਂ ਉਹਨੂੰ ਫੜਦੀ। ਔਰ 4 ਤਰੀਕ ਨੂੰ ਫਿਰ ਮੈਂ ਅੱਡ ਵਿਖਾਊਂਗਾ ਕਿ ਉਹਦੇ ਕੀ ਸੀ ਨਾ। ਹੁਣ 3 ਤਰੀਕ ਵਾਲੇ ਪਹਿਲਾਂ ਆ ਧਿਆਨ ਨਾਲ ਵੇਖ ਲਿਓ ਜੀ। ਉਹ ਲੇਜ਼ਰ ਨਹੀਂ ਆ, ਲੇਜ਼ਰ ਨਹੀਂ।
ਉਹ ਆ ਗਿਆ ਜੀ ਨਰਾਇਣ ਚੌੜਾ। ਇੱਕ ਇੱਕ just stop it one second. ਇੱਕ ਨਾ ਮੈਂ ਕੁਝ ਜਰਨਲਿਸਟ ਨੂੰ ਮੈਂ ਵੀ ਬੜਾ ਫੋਲੋ ਕਰਦਾ, ਤੁਹਾਡੇ 'ਚ ਵੀ ਹੈਗੇ ਉਹ ਬੈਠੇ ਇੱਥੇ, ਜਿਨ੍ਹਾਂ ਦੀ ਜਰਨਲਿਜ਼ਮ ਦੀ ਮੈਂ ਬੜੀ ਇੱਜ਼ਤ ਕਦਰ ਕਰਦਾ, that their stories are actually a lot revealing. ਉਹਨਾਂ ਚੋਂ ਇੱਕ ਨੇ ਬੋਲਦਿਆਂ ਕਹਿਤਾ ਕਿ ਯਾਰ, ਮਜੀਠੀਆ ਸਾਹਿਬ ਨੇ ਜਿਹੜੀ ਵੀਡੀਓ ਵਿਖਾਈ ਹੈ ਨਾ, ਉਹ ਚੋਂ ਸਪਸ਼ਟ ਨਹੀਂ ਹੋ ਰਿਹਾ, ਚਿਹਰੇ ਸਪਸ਼ਟ ਨਹੀਂ ਹੋ ਰਹੇ। ਅੱਜ ਉਹਨਾਂ ਦੇ ਲਈ ਹੈ ਕਿ ਅੱਜ ਮੈਂ ਚਿਹਰੇ ਸਪਸ਼ਟ ਕਰ ਰਿਹਾ ਕਿ ਚੰਗੀ ਤਰ੍ਹਾਂ ਪਛਾਣ ਕਰ ਲਿਓ, ਭਾਵੇਂ ਹੁਣ ਤਾਂ ਡੀਐਨਏ ਵੀ ਕਰਾ ਲਿਓ, ਹਰਪਾਲ ਰੰਧਾਵਾ ਹੀ ਐਸਪੀ ਨਿਕਲਣਾ ਤੇ ਉਹ ਨਰੈਣ ਚੌੜਾ ਹੀ ਨਿਕਲਣਾ।
3 ਤਰੀਕ।
ਆ 3 ਤਰੀਕ ਦੀ ਹੈ ਜੀ, ਉਹ ਆ ਗਿਆ। ਉਹਦੇ ਨਾਲ ਇੱਕ ਬੰਦਾ ਹੈ ਜਿਹਦੀ ਹਲੇ ਮੈਂ ਪਛਾਣ ਕਰਨੀ ਹੈ ਜੀ। ਇਹ ਉੱਥੇ ਹੀ ਆ ਜੀ ਜਿੱਥੇ ਸਾਡੀ ਸੇਵਾ ਚੱਲ ਰਹੀ ਹੈ ਜੀ, ਇਸੇ ਆਪ ਗੁਰੂ ਘਰ ਦੇ ਤੁਸੀਂ ਵੇਖ ਹੀ ਰਹੇ ਹੋ ਪਰਿਕਰਮਾ 'ਚ।
ਪਛਾਣ।
ਆ ਪਛਾਣ, ਇੱਕ ਮਿੰਟ ਰੋਕ ਲੈ, ਇੱਕ ਮਿੰਟ। ਆ ਹੁਣ ਚੰਗੀ ਤਰ੍ਹਾਂ ਇਹਦੇ 'ਚ ਪਛਾਣ ਕਰ ਲੈਣ ਜਿਨ੍ਹਾਂ ਨੂੰ ਨਹੀਂ ਪਛਾਣ ਆ ਰਹੀ। ਮੈਂ ਤਾਂ ਇਹ ਬੜੇ ਧਿਆਨ ਨਾਲ ਵਿਖਾ ਰਿਹਾ, ਲਾਈਟ ਬਲੂ ਟਰਬਨ ਆ, light beige jacket, so that ਇਹ 'ਚ ਕਨਫਿਊਜ਼ਨ ਨਾ ਆਵੇ। ਇਹ 3 ਤਰੀਕ ਦੀ ਡਰੈਸ ਹੈ ਔਰ 4 ਤਰੀਕ ਦੀ ਡਾਰਕ ਬਲੂ ਟਰਬਨ ਤੇ ਡਾਰਕ ਗ੍ਰੇ ਡਰੈਸ ਹੈ, ਕਾਲੀ ਪੈਂਟ ਤਾਂ ਦੋਵੇਂ ਦਿਨ ਹੀ ਹੈ। So that is just to make it clear. ਔਰ ਜਿਹੜਾ ਕਹਿ ਰਿਹਾ, ਪੁਲਿਸ ਕਹਿ ਰਹੀ ਹੈ lone wolf attack, lone wolf attack. ਆ ਦੂਜਾ ਆਇਡੈਂਟੀਫਾਈ ਕਰ ਲਿਆ ਮਾਸ਼ਾ ਕੌਣ ਹੈ ਕਿ ਨਹੀਂ? ਕੀ ਤੇ ਮੈਂ ਕਰਕੇ ਹੀ ਦਵਾਂ ਭੁੱਲਰ ਸਾਹਿਬ।
ਨੈਕਸਟ ਵੀਡੀਓ ਆ ਗਈ।
ਆ ਆ ਗਈ ਜੀ ਉਸੇ ਦਿਨ ਦੀ ਆ। ਉਹ ਬੰਦਾ ਨਾਲ ਹੀ ਰਹਿੰਦਾ ਆ। ਅਕਾਲ ਤਖਤ ਸਾਹਿਬ ਤੋਂ ਹੁਣ ਆਉਣ ਨੂੰ ਜਾ ਰਹੇ ਜੀ। ਸਾਰੇ ਥਾਂ ਦੀ ਬੜੇ ਧਿਆਨ ਨਾਲ ਰੇਕੀ ਕਰ ਰਿਹਾ ਜੀ ਇਹ ਤਿੰਨ, ਔਰ ਅਸੀਂ 3 ਤਰੀਕ ਨੂੰ ਹੁਣ ਉੱਥੇ ਸੇਵਾ ਕਰ ਰਹੇ ਹਾਂ ਜੀ। ਆ ਸ਼ਾਰਟ ਸੋਹਣੀ
ਚੱਲ ਰਹੀ ਸੀ।
ਨਹੀਂ ਆਉਣੀ ਇਹਦੇ ਤੇ ਨਹੀਂ।
ਅੱਗੇ ਹੁਣ ਪਲਾਜ਼ਾ ਲਈ ਦਿਖਾ ਦਾਂਗੇ।
ਨਹੀਂ, ਹੁਣ 3 ਤਰੀਕ ਪਹਿਲਾਂ ਮਕਾਨ ਆ।
ਹਾਂ, ਪਲਾਜ਼ਾ ਹੀ ਆ ਤਿੰਨ।
ਹਾਂ, ਜਦੋਂ ਸਵੇਰੇ ਐਂਟਰ ਹੁੰਦਾ 7 ਵਜੇ।
ਨਹੀਂ, ਉਹ 8 ਤਰੀਕ ਦੀਆਂ, ਉਹ 4 ਤਰੀਕ ਦੀਆਂ ਸਾਰੀਆਂ। ਇਹ ਤਿੰਨ ਦੀ ਹੁਣ ਤਿੰਨ ਪਲਾਜ਼ਾ ਵਾਲੀ ਜਿੱਥੇ ਉਹ
ਚੱਲ 3 ਦੀ ਦਿਖਾ ਜਿਹੜੀ ਆ। ਇੱਕ ਮਿੰਟ, ਬੜੇ ਧਿਆਨ ਨਾਲ ਜੀ। ਕੱਲ ਨਾ ਜੀ ਕਈਆਂ ਨੇ ਮੈਨੂੰ ਸਵਾਲ ਕੀਤਾ ਥੋੜਾ ਕਿ ਐਸਪੀ ਰੰਧਾਵੇ ਦੀ ਫੋਟੋ ਕਲੀਅਰ ਨਹੀਂ ਆ ਰਹੀ। ਹੁਣ ਤੁਸੀਂ ਹੈਰਾਨ ਹੋਵੋਗੇ, ਇਨ ਦਿਸ ਵੀਡੀਓ ਐਸਪੀ ਰੰਧਾਵਾ ਕੇਵਲ ਗੱਲ ਨਹੀਂ ਕਰਦਾ, ਐਸਪੀ ਰੰਧਾਵਾ ਇਹਨੂੰ ਇਸ਼ਾਰਾ ਵੀ ਕਰਦਾ ਐ। ਬੜੇ ਧਿਆਨ ਨਾਲ ਵੇਖਿਓ, ਐ ਕਰਦਾ ਕਿ ਐਜ਼ if ਤਿਆਰੀ ਹੈ, ਆਲ ਸੈਟ ਆ। ਬੜੇ ਧਿਆਨ ਨਾਲ ਵੇਖਿਓ ਜੀ, see the hand movements and that unknown person, ਉਹ ਪਿੱਛੇ ਤੁਰਿਆ ਫਿਰਦਾ।
ਇਕੱਠੇ ਹੋਣ। ਐਸਪੀ।
ਹੱਥ।
ਬੜੇ ਧਿਆਨ ਨਾਲ ਜੀ, you have to see the hand movements. ਇਹ ਤੁਸੀਂ ਦੇਖੋਗੇ ਐਡੀ ਇੰਟੈਂਟ ਗੰਭੀਰ discussion between an ISI backed terrorist and ਇੱਕ ਵਰਦੀ ਧਾਰਕ official. DGP Sahib, I want answers from you.
ਇਹਦੇ ਕੰਨ 'ਚ ਕਹੂਗਾ।
Look at the discussion taking place.
ਹੱਥ ਫੜ ਕੇ ਲੈ ਜਾਓ ਸਾਈਡ।
Now shaking hands.
Side ਤੇ ਲੈ ਜਾਓ, ਸਾਈਡ ਤੇ ਲੈ ਜਾਓ।
ਹੁਣ ਫੇਰ ਹੱਥ ਫੜ ਕੇ ਉਹਨੂੰ ਤੋਰੀ ਜਾ ਰਿਹਾ ਅੱਗੇ ਨੂੰ। ਆਹ ਦੇਖੋ, ਸਾਈਡ ਤੇ ਲੈ ਕੇ ਚੱਲਿਆ।
ਕੰਨ 'ਚ ਬੋਲੋ ਕੁਛ।
Now speaking in the ear.
ਕੰਨ,
ਆਹ ਬੰਦਾ ਮਗਰ ਖਲੋਤਾ ਜੀ।
ਉਹ ਕੰਨ 'ਚ ਬੋਲ ਰਿਹਾ ਜੀ।
ਨਾਓ ਉਹਦੇ ਕੰਨ 'ਚ ਬੋਲੀ ਜਾ ਰਿਹਾ। ਮਤਲਬ ਤੇਰੀ ਐਡੀ ਇਹ ਕੋਈ ਐਨਆਈਏ ਦੇ ਚੀਫ ਨਾਲ ਤੂੰ ਗੱਲ ਕਰ ਰਿਹਾ?
ਅੱਗੇ ਦੇ ਪਿੱਛੇ ਸਾਹਮਣੇ ਸੁਖਬੀਰ ਜੀ ਬੈਠੇ।
ਉਹ ਬੈਠੇ ਜੀ, ਉਹ ਪਿੱਛੇ ਤੁਸੀਂ ਸਾਰੀ ਪ੍ਰੈਸ ਲੱਗੀ ਹੋਈ ਹੈ ਤੁਹਾਡੀ, ਤੁਸੀਂ ਵੀ ਵੇਖ ਲਓ ਕਿ ਤੁਸੀਂ ਉਹ ਬੈਠੇ ਸੁਖਬੀਰ ਜੀ ਸਾਹਮਣੇ। ਉਹ ਸਾਰੀ ਉਹ ਜਮਾਵੜਾ ਜਿਹੜਾ ਜੰਮਿਆ ਹੈ, ਇਹ 10 ਵੱਜ ਕੇ 5, ਇਹ ਟਾਈਮ ਨਾ 10-15 ਮਿੰਟ ਉੱਤੇ ਥੱਲੇ ਹੈ because on the CCTV, but ਇਹ ਲਗਭਗ ਉਹਦੀ ਆ। ਉਹ ਸਾਰੇ ਜਮਾਵੜਾ ਪ੍ਰੈਸ ਦਾ ਲੱਗਿਆ ਜੀ ਪਿੱਛੇ। ਆ ਲਓ।
ਇਹਦਾ ਹੁਣ ਹੱਥਾਂ ਨਾਲ ਕਰੋ ਇਸ਼ਾਰਾ।
ਆ ਹੁਣ ਹੱਥ ਮੂਵਮੈਂਟ ਵੇਖਿਓ ਜੀ ਇਹਦੀ। ਆ ਦੇਖੋ, ਆ ਦੇਖੋ, ਆ ਇੱਕ ਮਿੰਟ ਫੇਰ ਵਿਖਾਈ।
ਓਕੇ।
ਆ ਇੱਥੋਂ ਹੀ ਦਿਖਾਈ। ਆ ਦੇਖੀ, ਬਾਰ-ਬਾਰ ਜਿਵੇਂ ਕਿਸੇ ਨੂੰ ਕਹਿੰਦੇ ਓਕੇ।
ਆਹ ਦੇਖੋ, ਆਹ ਦੇਖੋ।
ਦਿਖਾ ਦੇ ਇੱਕ ਵਾਰ, ਵਾਪਸ ਕਰ। ਨਹੀਂ, ਪਿੱਛੇ ਕਰਨਾ। ਚਲੋ ਤੁਸੀਂ ਚੈਨਲ ਵਾਲੇ ਮੇਰੇ ਤੋਂ ਤਗੜੇ ਹੋ, ਤੁਸੀਂ ਐ ਚੰਗੀ ਤਰ੍ਹਾਂ ਵਿਖਾ ਦਿਓ ਜਿਵੇਂ ਵਿਖਾਉਂਦੇ ਹੁੰਦੇ ਸਾਡਾ ਮਤਲਬ ਅਗਲਾ ਕੰਮ।
ਅਗਲੀ 3 ਤਰੀਕ ਨੂੰ ਜਿਹੜਾ ਬੰਟੀ ਰੋਮਾਣਾ।
ਹਾਂ, ਉਹ ਯੈਸਟਰਡੇ ਮੈਂ ਕਿਹਾ ਸੀਗਾ, ਬੰਟੀ ਰਮਾਨੇ ਨੇ ਮੈਨੂੰ ਕਿਉਂਕਿ ਕੱਲ ਹੀ ਦੱਸਿਆ ਕਿ how when they were doing ਲੰਗਰ ਸੇਵਾ, ਜਦੋਂ ਜੂਠੇ ਬਰਤਨਾਂ ਦੀ ਸੇਵਾ ਚੱਲ ਰਹੀ ਸੀ, he walked up to Sukhbir ji, to Ramana, and told him ਕਿ ਤੂੰ ਪਿੱਛੇ ਹੋ ਜਾ। ਔਰ ਮੈਂ ਉਹ ਵੀਡੀਓ ਵੀ ਸ਼ੇਅਰ ਕਰ ਰਿਹਾ ਸੋ that ਕੋਈ ਇਹ ਨਾ ਸਮਝੇ that we are making up stories. ਉਹਨੇ ਤਾਂ ਕੱਲ ਦੱਸੀ, ਫਿਰ ਮੈਂ ਵੀਡੀਓ ਕੱਢੀ। ਉਹ ਆ ਦਿਖਾਓ।
wheelchair ਤੇ ਉੱਥੇ ਬੈਠੇ ਹੋਏ ਨੇ, ਹਾਲਾਂਕਿ ਤਖਤੀ ਗਲ 'ਚ ਲਟਕਾਈ ਹੋਈ ਹੈ ਤੇ ਇਸ ਵਿਚਾਲੇ ਘਰ ਡਿਉਢੀ ਦੇ ਬਾਹਰ ਵੀਲ ਚੇਅਰ ਤੇ ਬਰਛਾ ਫੜ ਕੇ ਬੈਠੇ ਨੇ।
ਇੱਕ ਕਹਿ ਰਿਹਾ।
ਇਨਫੈਕਟ ਆ ਸੇਵਾ ਨਿਭਾਈ ਗਈ।
ਆ ਆ ਗਿਆ ਜੀ।
ਹੇਠਲੇ ਪਾਸੇ ਤਸਵੀਰਾਂ ਤਮਾਮ ਦੇਖੀਆਂ ਜਾ ਸਕਦੀਆਂ। ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਬੈਠੇ ਹੋਏ ਸੀ,
ਆ ਗਿਆ।
ਹਾਂ,
ਪਿੱਛੇ ਕਰਤਾ।
ਜਦਕਿ ਦੂਸਰੇ ਪਾਸੇ ਮੇਨ ਐਂਟਰੈਂਸ ਦੇ ਦੂਸਰੇ ਪਾਸੇ।
ਆ ਉਹਨੂੰ ਜਾ ਕੇ ਕਹਿੰਦਾ ਕਹਿੰਦਾ ਤੁਸੀਂ ਨੌਜਵਾਨ ਨਾਲ ਨਹੀਂ ਚਾਹੀਦੇ, ਆ ਬਜ਼ੁਰਗਾਂ ਨੂੰ ਨਾਲ ਕਰਦੇ। ਕਿ ਬਜ਼ੁਰਗ ਤੋਂ ਫਿਰ ਰਿਐਕਟ ਨਹੀਂ ਹੋਣਾ, ਕੀ ਹੋਣਾ, ਇਹ ਤਾਂ ਇਹ ਦੱਸ ਸਕਦਾ। ਇਹਨੂੰ ਕੀ, ਇਹਨੂੰ ਢਿੱਡ ਪੀੜ ਕੀ ਆ? ਸੁਖਬੀਰ ਜੀ ਸੇਵਾ ਕਰ ਰਿਹਾ, ਕੋਈ ਉੱਥੇ ਫਲੈਗ ਮਾਰਚ ਤੇ ਤਾਂ ਖਲੋਤੇ ਨਹੀਂ ਕਿ ਫਲਾਣੇ ਨੇ ਖਲੋਣਾ, ਇੱਥੇ ਆ ਡੀਜੀਪੀ ਖਲੋਤਾ, ਇੱਥੇ ਡੀਆਈਜੀ ਖਲੋਊਗਾ, ਆਈਜੀ ਖਲੋਊਗਾ, ਜਿਹੜਾ ਮਰਜ਼ੀ ਖਲੋਵੇ ਭਾਈ ਗੁਰੂ ਘਰ। ਉਹਨੂੰ ਸਪੈਸ਼ਲੀ ਜਾ ਕੇ ਕਹਿਣਾ ਤੇ ਤੁਸੀਂ ਨੌਜਵਾਨ ਪਿੱਛੇ ਹੋ ਜਾ, ਇਹ what is ਵੀ ਕਿਹੜਾ ਪ੍ਰੋਟੋਕਾਲ ਹੈ ਪੁਲਿਸ ਦਾ, ਮੈਂ ਪੁੱਛਣਾ ਚਾਹੁੰਦਾ। ਐਂਡ ਕਈ ਕਹਿ ਰਹੇ ਸੀ ਕਿ ਉਹਦੀ ਡਰੈਸ ਬਾਰ-ਬਾਰ ਵੇਖ ਲਿਓ ਜੀ, 3 ਤਰੀਕ ਦੀ ਉਹ ਡਰੈਸ, ਇੱਕ ਮਿੰਟ ਧਿਆਨ ਨਾਲ ਵਿਖਾਈ। ਔਰ ਇੱਕ ਤੁਹਾਡਾ ਚੈਨਲ ਹੀ ਹੈ ਜਿਹੜਾ ਵੀਡੀਓ ਚਲਾ ਰਿਹਾ ਸੀ, ਜਿਹਨੇ ਆਵਾਜ਼ ਪਛਾਣ ਹੀ ਲਈ ਹੋਣੀ ਜੀ। ਹਾਂ ਹਾਂ, ਬਸ ਬਿਲਕੁਲ ਬਿਲਕੁਲ।
ਫੋਟੋਆਂ ਪਈਆਂ ਜੀ।
ਇਸ ਲਈ ਕਿਤੇ ਕਹਿ ਦੇਣਾ ਮਜੀਠੀਆ ਨੇ ਘਰੋਂ ਬਣਾ ਲਈਆਂ। ਆ
ਸਰਕਾਰੀ ਵਰਕਰਸ ਵੀ ਮੌਜੂਦ ਨੇ। ਵੀਲ ਚੇਅਰ ਤੇ ਉੱਥੇ ਬੈਠੇ ਹੋਏ ਨੇ। ਹਾਲਾਂਕਿ ਤਖਤੀ ਗਲ 'ਚ ਲਟਕਾਈ ਹੋਈ ਹੈ ਤੇ ਇਸ ਵਿਚਾਲੇ ਘਰ ਡਿਉਢੀ ਦੇ ਬਾਹਰ ਵੀਲ ਚੇਅਰ ਤੇ ਬੱਚਾ ਭਰ ਕੇ
ਆਊਗਾ ਅੱਗੇ ਆ ਗਿਆ।
ਇੱਥੇ ਰੋਕ ਲੈ ਇੱਕ minute.
ਬੈਠੇ ਨੇ।
Why I'm showing you this dress? ਇਹਦੀ ਕੱਪੜੇ ਵੇਖ ਲਓ, ਉਹੀ ਕੱਪੜੇ ਨੇ ਜਦੇ ਨਰੈਣ ਚੌੜੇ ਵਾਲੇ ਕੱਪੜੇ ਵਿਖਾ ਦੀ ਹੁਣ।
ਫੋਟੋ ਹੈਗੀ ਹੈ।
ਨਹੀਂ, ਉਹ ਫੋਟੋ ਤੇ ਦਿਖਾ, ਇੱਥੇ ਇੱਕ ਵਾਰੀ ਉਹ ਵੀਡੀਓ ਵਿਖਾ ਦੇ so that that confusion finishes ਕਿ ਨਰੈਣ ਚੌੜੇ ਦੇ ਕੱਪੜੇ ਔਰ ਇਹਦੇ ਕੱਪੜੇ, ਇਹਦੇ ਉਹੀ ਕੱਪੜੇ ਸੀ ਜਦ ਇਹ 3 ਤਰੀਕ ਦੀ ਸਾਰੀ ਵੀਡੀਓ ਹੈ ਜੀ। ਉਹ ਵੇਖ ਲਓ ਥੋੜਾ ਪਿੱਛੇ।
ਸੇਮ।
ਆ ਸੇਮ ਹੈ ਕਿ ਨਹੀਂ ਹੈ ਜੀ? ਹੋ ਗਈ ਜੀ ਤਸੱਲੀ? ਐਨੀ ਕੁਐਸਚਨਸ?
ਨਾਲੇ ਉਹ ਥੋੜਾ ਲੱਤ ਤੋਂ ਕਰਦੇ ਨੇ ਜੀ।
ਚਲੋ, ਉਹ ਵੀ ਮੈਂ ਤੁਹਾਨੂੰ ਭੇਜ ਦੇਣਾ। ਹੁਣ ਆ ਜਾਓ ਨਾ, ਫੋਰਥ ਨੂੰ ਚੱਲੇ ਆਪਾਂ।
ਹਾਂਜੀ।
4 ਤਰੀਕ ਦਾ ਆਓ ਜੀ।
ਜਾਵਾਂ ਜੀ।
ਹੁਣ 4 ਤਰੀਕ ਨੂੰ ਨਾ ਜੀ, ਇਹ ਪਹਿਲਾਂ ਹੁਣ ਮੈਂ ਤਾਂ ਭੁੱਲਰ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ, ਆ ਫੜੇ ਆ ਤੁਸੀਂ ਆਹ ਕਿਹੜੇ ਪਾਕਿਸਤਾਨ ਬੇਸਡ ਟੈਰਰ ਮੋਡਿਊਲ ਫੜੇ, ਇਹ 175 ਪੁਲਿਸ ਵਾਲੇ ਮੈਨੂੰ ਵਿਖਾਇਓ ਕਿੱਥੇ ਆ, ਕਿਉਂਕਿ ਇਹ ਇੱਕ ਵਾਰੀ ਐਂਟਰ ਨਹੀਂ ਹੁੰਦਾ। ਇਹ ਤਾਂ ਇਹਨੇ ਤਾਂ ਮਾਰਨਿੰਗ ਵਾਕ ਬਣਾਈ ਸੀ ਦਰਬਾਰ ਸਾਹਿਬ ਨੂੰ, ਆਉਂਦਾ, ਵੇਖਦਾ, ਫੇਰ ਚਲੇ ਜਾਂਦਾ, ਫੇਰ ਆਉਂਦਾ, ਫੇਰ ਵੇਖਦਾ, ਫੇਰ ਚਲੇ ਜਾਂਦਾ। ਐਜ ਇਹ ਮੌਕੇ ਦੀ ਫਰਾਕ 'ਚ ਸੀ ਕਿ which is the best spot. ਮਤਲਬ he takes off his shoes and wears them, takes it off, wears them four times in the morning. ਜਿਹਨੇ ਗੁਰੂ ਘਰ ਸ਼ਰਧਾ ਨਾਲ ਆਉਣਾ ਹੈ ਭਾਈ, ਉਹ ਤਾਂ ਇੱਕ ਵਾਰੀ ਆਉਂਦਾ, ਉਹਨੇ 2 ਘੰਟੇ ਰਹਿਣੇ, 1 ਘੰਟਾ ਲਾਉਣਾ, 10 ਮਿੰਟ ਲਾਉਣੇ ਆ, ਫਿਰ ਉਹ ਚਲੇ ਜਾਂਦਾ ਫॉर the ਡੇ ਜਾਂ ਸ਼ਾਮ ਨੂੰ ਆਊਗਾ। ਆ ਹੁਣ 3 ਘੰਟਿਆਂ 'ਚ ਤਿੰਨ ਵਾਰੀ ਐਂਟਰੀ ਐਗਜ਼ਿਟ ਹੋ ਗਈ ਜੀ।
ਇਹ
ਆ ਸਵੇਰ ਦੀ ਆ ਜੀ, 7:57 ਉਹ ਆ ਰਿਹਾ 4 ਤਰੀਕ ਨੂੰ।
4 ਤਰੀਕ।
This is the day of shooting now.
ਮੂੰਹ ਬੰਦ ਕਰ।
ਮੂੰਹ ਬੰਨਿਆ, ਉਹ ਕੱਪੜੇ ਨੇ ਜੀ, dark blue turban, black and grey. ਇਹਨੇ ਆਪਦੀ ਉਹ ਜੈਕਟ ਜੀ, ਸਵੈਟਰ ਜਿਹੜਾ ਵੀ ਪਾਇਆ ਆਊਗਾ। ਉਹ ਪੁਲਿਸ ਵਾਲਾ ਇੱਕ ਖਲੋਤਾ ਦੇਖ ਰਿਹਾ ਜੀ ਇੱਥੇ 175 ਕਿਤੇ ਵੀ।
ਇਹ ਜੋੜੇ ਜਮ੍ਹਾਂ ਕਰੋ।
ਆ ਹੁਣ
4 ਤਰੀਕ।
ਆ 4 ਤਰੀਕ ਹੀ ਹੁਣ ਜੋੜੇ ਲਾਊਗਾ ਜੀ।
8 8।
8, ਉਹੀ 8 ਵੱਜ ਕੇ ਕੁਛ ਮਿੰਟ ਜੀ। ਮੈਂ ਤੈਨੂੰ ਕਿਹਾ ਸੀ ਐਗਜ਼ਿਟ ਐਗਜ਼ਿਟ ਐਂਟਰੀ ਐਗਜ਼ਿਟ ਕਰੀਏ, ਸਾਰੀਆਂ ਹੀ ਵਿਖਾ ਦੇ ਕਿੰਨੀ ਵਾਰੀ ਐਂਟਰੀ ਐਗਜ਼ਿਟ ਹੋ ਗਈ। ਨਹੀਂ, ਇੱਕ ਹੋਰ ਵੀਡੀਓ ਸੀ।
ਉਹ ਆ ਰਹੀ ਹੈ। ਇੱਥੇ 8:08 ਤੇ।
ਇਹ ਸਭ 8 ਵਜੇ ਹੈ ਜੀ ਸਵੇਰੇ, 7, 7, ਸਾਢੇ ਪੌਣੇ 8, 8 ਉਨੇ ਵਜੇ ਦੀ ਹੈ। ਬੂਟ ਲਾਏ ਤੇ ਆ ਗਿਆ। Share the videos with you. ਹੁਣ ਇਹ ਹੈ ਜੀ ਜਿੱਥੋਂ ਉਹ ਅਕਾਲ ਤਖਤ ਸਾਹਿਬ ਸਿੱਧੇ ਐਂਟਰ ਕਰੀਦਾ, ਉੱਥੇ ਸਿੰਘ ਸਾਹਿਬ ਜੀ ਦਾ ਸੈਕਟਰੀਏਟ ਹੈ। ਇਹ ਹੈਗਾ ਜੀ ਸਵੇਰੇ ਕਿੰਨੇ ਵਜੇ ਦੀ ਟਾਈਮ?
ਇਹ ਉਹੀ 8 ਕੁਛ ਦੀ ਜੀ, ਮਤਲਬ ਇੱਥੇ
ਨਹੀਂ ਤੇ ਆਪਾਂ 3 ਐਂਟਰੀਜ਼ ਵਿਖਾਉਣੀ ਹੈ ਨਾ, ਮੈਂ ਤੈਨੂੰ ਜਿਹੜੀ ਗੱਲ।
ਉਹ ਲੱਗੇ ਸਵੇਰ ਵਾਲੀ ਪਹਿਲੀ ਐਂਟਰੀ ਹੈ ਜੀ।
ਇਹ ਪਹਿਲੀ ਐਂਟਰੀ ਹੈ ਜੀ। ਫਿਰ ਜਦੋਂ ਮੂੰਹ ਮੈਨੂੰ ਲੱਗਦਾ ਬੰਨਿਆ, ਆਹੋ ਪਹਿਲਾਂ ਮੂੰਹ ਬੰਨਿਆ ਹੀ ਸੀ ਜੀ ਫਰਸਟ ਐਂਟਰੀ।
ਟਾਈਮ ਆ। ਇਹ 8:10 ਤੇ ਉੱਥੇ 8 8 ਤੇ ਲਾ ਕੇ 8 9 ਫਿਰ 10।
ਆ ਉੱਥੋਂ ਥੱਲੇ ਆ ਰਹੇ ਜੀ ਸਿੱਧੇ ਅਕਾਲ ਤਖਤ ਸਾਹਿਬ ਦੇ ਸਾਹਮਣੇ। ਇੱਕੋ ਬੰਦੇ ਨੇ ਮੂੰਹ ਬੰਨਿਆ ਉੱਥੇ। ਪੁਲਿਸ ਵੇਖੋ ਕਿੱਡੀ ਚੌਕਸ ਹੈ ਕਰ ਰਿਹਾ, ਕਿਉਂਕਿ ਜਿਹੜੀ ਗੱਲ ਮੈਂ ਕਹਿ ਰਿਹਾ ਸੀਗਾ ਕਿ ਹਾਓ ਸੁਖਬੀਰ ਜੀ ਉਸ ਦਿਨ ਬਚ ਗਏ ਤਾਂ ਰੱਬ ਨੇ ਕਲਾ ਵਰਤੀ ਆ, ਬਚ ਗਏ। Maybe that second person was ਕਿ ਜੇ ਮੈਂ ਮਿਸਫਾਇਰ ਕਰਦਾ ਤਾਂ ਤੂੰ ਗੋਲੀ ਠੋਕਣੀ ਹੈ। ਸਡਨਲੀ ਅੱਜ ਉਹ ਮੈਨੂੰ ਲੱਭ ਨਹੀਂ ਰਿਹਾ ਇਹਨਾਂ ਫੋਟੋਆਂ 'ਚ, ਇਸ ਲਈ ਤਾਂ ਪੁਲਿਸ ਦਾ ਜਾਂਚ ਦਾ ਵਿਸ਼ਾ ਜੀ। ਚਲੋ।
ਬਾਹਰ ਪਹਿਲੀ ਵਾਰ ਜੋੜੇ ਲੈਣ ਗਏ।
ਇਹ ਹੁਣ ਵਾਪਸ ਚੱਲਿਆ ਜੀ ਜੋੜੇ ਪਾਉਣ ਉੱਥੇ।
ਪਹਿਲੀ ਵਾਰ, ਪਹਿਲੀ ਵਾਰ।
ਪਹਿਲੀ ਵਾਰੀ, ਜਿਹੜੀ ਪਹਿਲੀ ਵਾਰੀ ਦੀ ਵੀਡੀਓ ਨੇ ਵਾਪਸ 8, ਮਤਲਬ ਇਨ 1 ਲੈਸ ਦੈਨ 1 ਆਵਰ ਇਹਨਾਂ ਨੇ ਫਿਰ ਫੁਰ ਕੇ ਆਪਦਾ ਵੇਖ ਕੇ ਉਹਨੇ ਵਾਪਸ ਚੱਲੇ ਜੀ।
ਇਹ 8:53 ਤੇ।
8:53 ਤੇ। ਚਲੋ ਦਿਖਾਤਾ, ਆਪਾਂ ਅੱਗੇ ਚੱਲ।
ਦੁਬਾਰਾ ਜੋੜੇ ਆ ਜਮ੍ਹਾਂ ਕਰਾਉਣਾ ਜੀ।
ਹਾਂ, ਰੈਕੀ ਬੜੀ ਵਾਰੀ ਨਾ, ਇਹ ਫੇਰ ਆ ਗਏ, ਇਹ ਫੇਰ ਜਮ੍ਹਾਂ ਕਰਾਉਣ ਵਾਸਤੇ ਆ ਗਏ। ਹੁਣ ਜੁੱਤੇ ਪਿੱਛੋਂ ਲਾ ਕੇ ਆਏ।
8:59 ਤੇ 5 ਮਿੰਟ ਬਾਅਦ
ਮਤਲਬ ਇਹ ਥੋੜੀ ਦੇਰ ਬਾਅਦ ਜੀ 10-15 ਮਿੰਟ ਬਾਅਦ ਫੇਰ ਆ ਗਏ। ਪਤਾ ਨੀ ਜਿਵੇਂ ਮੌਕਾ ਹੋ ਗਿਆ ਹੋਣਾ ਕਿ ਸ਼ਾਇਦ ਮੌਕਾ ਬਣ ਗਿਆ। ਜਿਵੇਂ ਬੰਦਾ ਹੁੰਦਾ ਨਾ ਜੀ ਇੱਥੇ ਕਿ ਉੱਥੇ ਇੰਨੇ ਵਜੇ ਕਿ ਕਿਵੇਂ, ਮਤਲਬ ਪੂਰਾ ਧਿਆਨ ਦਿੰਦੇ। ਜੇ 175 ਮੁਲਾਜ਼ਮ ਹੁੰਦੇ
ਆ ਗਿਆ ਜੀ।
ਤਾਂ ਇੱਥੇ ਫੜ ਲੈਣਾ ਸੀ, ਹੁਣ ਹੈ ਨੀ ਰੁਮਾਲ ਮੂੰਹ ਤੇ।
ਮੈਂ ਕਿੰਨਾ ਜੀ, ਹਲੇ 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 ਕੁਛ ਨਹੀਂ, ਹਲੇ ਤਾਂ ਸੁਖਬੀਰ ਜੀ ਦੇ ਵੀ ਆਲੇ ਦੁਆਲੇ ਫਿਰਦਾ।
ਅੱਗੇ ਜੀ ਦੁਬਾਰਾ ਐਂਟਰ ਹੁੰਦਾ ਉੱਥੋਂ ਜਿਹਦਾ ਪਹਿਲਾ ਰੁਮਾਲ ਬੰਨ੍ਹਿਆ ਸੀ।
ਫੇਰ ਆ ਗਿਆ ਜੀ ਉਹ ਸਕੱਤਰੇਤ ਵਾਲੀ ਥਾਂ ਤੇ ਜਿੱਥੇ ਸਵੇਰੇ ਰੁਮਾਲ ਬੰਨਿਆ ਸੀ, ਹੁਣ ਫੇਰ ਆ ਗਿਆ, ਹੁਣ ਵਿਦਆਊਟ ਰੁਮਾਲ ਹੈ। ਉੱਥੇ ਸੈਕੰਡ ਐਂਟਰੀ ਹੋ ਰਹੀ ਹੈ। This is at around 9:15, 9:30 ਹੋਣੀ ਜੀ।
9 ਵਜੇ ਲਿਖਿਆ। ਨਹੀਂ, 9:30 ਤੋਂ ਇੰਸੀਡੈਂਟ ਹੋਇਆ 9।
ਇਹ ਹੁਣ ਚਲੋ ਸੈਕੰਡ ਐਂਟਰੀ ਹੈ, ਪਹਿਲੀ ਐਂਟਰੀ ਰੁਮਾਲ ਨਾਲ ਸੀ, ਹੁਣ ਵਿਦਆਊਟ ਰੁਮਾਲ ਹੈ। So you can well imagine ਕਿ ਫੇਰ ਆ ਗਿਆ ਆਉਂਦੀ।
ਪਹਿਲੀ ਐਂਟਰੀ 8 9 ਸੀ, 9 ਵਜੇ।
ਭੁੱਲਰ ਸਾਹਿਬ, where are the 175 ਬੰਦੇ ਤੁਹਾਡੇ? ਇਹ ਤਾਂ ਮਾਰਨਿੰਗ ਵਾਕ ਤੇ ਇਸ ਤਰ੍ਹਾਂ ਤੁਰਿਆ ਫਿਰਦਾ ਜਿਵੇਂ ਪਤਾ ਨਹੀਂ ਆਈ ਕੋਈ ਨਹੀਂ, ਉੱਥੇ ਰੌਲਾ ਹੀ ਕੋਈ ਨਹੀਂ। ਪੁਲਿਸ ਜਿਵੇਂ ਇਹਨੂੰ ਮਦਦ ਕਰ ਰਹੀ ਹੈ। ਜਿਹੜੀ ਮੈਂ ਕਹਿ ਰਿਹਾ ਆਮ ਆਦਮੀ ਮਿਲੀ ਭੁਗਤ ਪੁਲਿਸ ਦੀ, ਇਹ ਤੋਂ ਹੀ ਸਪਸ਼ਟ ਹੋ ਰਹੀ ਹੈ।
21 ਦੇ ਫੇਰ
ਇਹ ਫੇਰ ਚਲੇ ਜਾਂਦਾ, ਫੇਰ ਗਿਆ ਵਾਪਸ,
ਬਾਹਰ 9 ਵਜੇ ਐਂਟਰ, 5 ਮਿੰਟ ਬਾਅਦ ਫੇਰ ਬਾਹਰ।
ਫੇਰ ਗਿਆ ਵਾਪਸ। Had the police apprehended him ਜਾਂ ਮਿਲੀ ਭੁਗਤ ਨਹੀਂ ਸੀ ਤੇ ਬਚ ਹੀ ਜਾਣਾ ਸੀ। ਉਹ ਕੀ ਕਹਿ ਰਿਹਾ ਸੀ? ਹਰਪਾਲ ਚੀਮਾ, ਓਕੇ, ਹਰਪਾਲ ਰੰਧਾਵਾ, ਸੌਰੀ,
ਆ ਬਾਹਰ ਜਾ ਬਾਹਰ ਜਾ।
ਮੈਂ ਹਰਪਾਲ ਚੀਮੇ ਤੇ ਚਲੇ ਜਾਂਦਾ।
ਇਹ 9:10 ਤੇ ਬਾਹਰ ਚਲ ਗਿਆ ਜੀ।
ਆ ਬਾਹਰ ਚਲੇ ਗਿਆ ਜੀ 9:10 ਤੇ ਜੀ।
9:10 ਤੇ। ਤੇ ਹੁਣ 9:11 ਤੇ ਫੇਰ ਵਾਪਸੀ ਉੱਠ।
ਹੁਣ ਫੇਰ ਆਊਗਾ ਇੱਕ ਵਾਰੀ, ਫੇਰ ਆ ਜਾਂਦਾ ਵਾਪਸ।
ਇਹ ਆ ਦੁਬਾਰਾ ਆ ਗਿਆ ਜੀ 9।
ਆ ਵੈਪਨ ਲੈ ਕੇ ਆਇਆ ਜਾਂ ਵੈਪਨ, ਇਹ ਤਾਂ ਹੁਣ ਦੇਖੋ ਨੋ ਚੈਕਿੰਗ। ਇਹ ਫੇਰ ਆ ਗਿਆ ਉਸੀ। He has selected that one entry point, ਬਾਰ-ਬਾਰ ਉੱਥੋਂ ਆ ਰਿਹਾ ਜਾ ਰਿਹਾ। This is his third entry.
ਆ ਉੱਤਰ ਆਇਆ ਜੀ, ਹੁਣ ਜਾ ਰਿਹਾ ਉੱਧਰ
ਹੁਣ ਆ ਗਿਆ ਜੀ ਜਿੱਥੇ ਸੁਖਬੀਰ ਜੀ ਉਹ ਇੱਥੇ ਉੱਤੇ ਇਹ ਆ ਰਿਹਾ ਅਕਾਲ ਤਖਤ ਸਾਹਿਬ ਤੋਂ ਬੇਰ ਸਾਹਿਬ ਟੱਪੂਗਾ ਨਾ।
ਬੇਰ ਸਾਹਿਬ ਤੋਂ।
ਸੁਖਬੀਰ ਜੀ ਦੀ ਸੇਵਾ ਸ਼ੁਰੂ ਹੈ। ਉਹ 9 ਵਜੇ ਬਹਿ ਗਏ ਆ ਕੇ ਉੱਥੇ।
ਬੇਰ ਸਾਹਿਬ ਤੇ ਆ ਗਿਆ।
ਇਹ ਉਹ ਬੇਰ ਸਾਹਿਬ ਬੇਰੀ ਦੇ ਕੋਲੋਂ ਆ ਲੰਘੂਗਾ ਜੀ। This is wear ਜੇ ਅਸੀਂ ਵੀ ਸੇਵਾ ਕਰ ਰਹੇ ਸੀ, ਇਹਦੇ ਤੋਂ 5 ਮਿੰਟ ਦਾ ਅੱਗਾ ਪਿੱਛਾ ਹੀ ਹੋਣਾ ਜਿੰਨੇ ਵਜੇ ਆ ਉੱਥੋਂ ਹੁਣ ਆ ਰਿਹਾ। 175 ਮੁਲਾਜ਼ਮ ਕਿੱਥੇ, ਮੈਨੂੰ ਇੱਕ ਦੱਸ ਦੇਣ।
ਆ ਬਾਹਰ ਜਾਂਦਾ ਜਿੱਥੇ ਸੁਖਬੀਰ ਜੀ ਬੈਠੇ।
ਇਹ ਹੁਣ ਸੁਖਬੀਰ ਆ ਉੱਥੋਂ ਉੱਤੇ ਚੜਨਾ ਜੀ ਪਰਲੀ ਪੌੜੀਆਂ ਤੇ, ਇੱਥੇ ਉੱਤੇ ਚੜ ਕੇ ਬਾਹਰ ਹੈ ਜਿੱਥੇ ਸੁਖਬੀਰ ਜੀ ਬੈਠੇ ਆ, ਘੰਟਾ ਘਰ ਜਿੱਥੇ ਸਾਹਮਣੇ ਬੈਠੇ ਆ ਜੀ।
ਆ ਜੂਗੇ ਅੱਗੇ। ਇਹ ਆ ਬੈਠੇ ਜੀ, ਇਹ ਤੋਂ ਚੱਲ ਰਿਹਾ
ਆਓ ਬੈਠੇ ਆਹ ਪੁਲਿਸ ਵਾਲਾ ਜੀ। ਆਹ ਬੜੀ ਕੰਮ ਵੀਡੀਓ ਆ ਜੀ। ਇੱਕ ਮਿੰਟ, ਇੱਕ ਮਿੰਟ ਰੋਕ ਲੈ ਇਹਨੂੰ। Now this is the video which is of most importance also again. ਇੱਕ ਹਰਪਾਲ ਰੰਧਾਵੇ ਵਾਲੀ ਪਹਿਲੀ ਸੀ। ਇਹ ਉੱਤੇ ਚੜ ਰਿਹਾ ਜੀ। This person is a policeman and I will give the video to you. He says something to him.
ਕਹਿ ਕੇ ਜਾਂਦਾ ਕੰਨ।
ਬੋਲ ਕੇ ਜਾਂਦਾ ਹੈ, ਮਤਲਬ ਇਹ ਕੁਝ ਬੋਲਦਾ ਹੈ। ਹੁਣ ਉਹ ਨਹੀਂ ਆਡੀਬਲ ਹੈ, ਬਟ ਚਲੋ ਧਿਆਨ ਨਾਲ ਵੇਖਿਓ। ਸੁਖਬੀਰ ਜੀ ਬਾਹਰ ਬੈਠੇ ਆ, ਇਹ ਪਿੱਛੇ ਆ ਗਿਆ ਜੀ, ਆ ਰਿਹਾ ਪੁਲਿਸਮੈਨ। ਇਹਦੇ ਲਿਪਸ ਵੇਖਿਓ ਜੀ ਬੜੇ ਧਿਆਨ ਨਾਲ।
ਇਹ ਇੱਥੋਂ ਇਹ ਪਹਿਲਾਂ ਇੱਥੇ ਦੇਖਦੇ ਆ ਜੀ ਪਹਿਲਾਂ,
ਆਪ ਇੱਕ ਅੱਖਾਂ ਨਾਲ ਅੱਖ ਮਿਲਾਉਂਦੇ ਜੀ, ਪੂਰੀ ਫੁੱਲ ਆਈ ਕੰਟੈਕਟ ਹੈ।
ਫਿਰ ਉਹ ਬੋਲ ਕੇ ਕੁਝ,
ਮਤਲਬ ਜੇ 175 ਮੁਲਾਜ਼ਮ ਚੌਕਸ ਸੀ, ਇੱਥੇ ਅੱਖਾਂ ਨਾਲ ਅੱਖ ਵੀ ਮਿਲੀਆਂ ਔਰ ਇਹ ਬੋਲੂਗਾ ਹੁਣ ਕੁਛ।
ਇਹ ਉਹ ਬੋਲ ਕੇ ਨਿਕਲ ਗਿਆ ਜੀ।
ਆਹ ਬੋਲਿਆ, ਆਹ ਬੋਲਿਆ ਹੁਣ ਇੱਥੇ।
ਦੁਬਾਰਾ ਦੇਖ,
I will send the video to you, ਦੇਖਿਓ।
ਦੁਬਾਰਾ ਦੇਖ, ਉਹ ਬੋਲ ਕੇ ਗਿਆ ਜੀ।
I will share the video. ਅਸੀਂ ਬੜੀ ਬਰੀਕੀ ਨਾਲ ਵੇਖਿਆ, you can, ਉਹਦੀ ਲਿਪ ਮੂਵਮੈਂਟ ਹੁੰਦੀ ਆ ਉਸੇ ਵੇਲੇ। ਅੱਖਾਂ ਨਾਲ ਅੱਖ ਮਿਲਦੀਆਂ, ਇਹ ਤਾਂ ਤਸੱਲੀ ਹੋ ਗਈ, ਲਿਪ ਮੂਵਮੈਂਟ ਦੀ ਵੀ ਤਸੱਲੀ ਹੋ ਜਾਊਗੀ।
ਫੋਟੋ ਵੀ ਹੋ ਗਈ ਇਹਦੀ ਜੀ ਗੱਲਬਾਤ ਅੱਖਾਂ 'ਚ।
ਇਹ ਲੋਕਲ ਪੁਲਿਸ ਦਾ ਮੁਲਾਜ਼ਮ ਹੈ ਜੀ?
ਇਹ ਲੋਕਲ ਪੁਲਿਸ ਦਾ ਮੁਲਾਜ਼ਮ ਹੈ ਜੀ, ਇਹ ਟ੍ਰੈਫਿਕ ਪੁਲਿਸ 'ਚ ਲੱਗਿਆ ਜੋ ਮੈਨੂੰ ਪਤਾ ਲੱਗਿਆ, ਕਿਉਂਕਿ ਮੈਂ ਇਹਨੂੰ ਦੱਸਾਂ ਕਿਵੇਂ ਪਛਾਣਦਾ। 3 ਤਰੀਕ ਨੂੰ ਜਦ ਮੈਂ ਵੀ ਸੇਵਾ ਕਰ ਰਿਹਾ ਸੀ, ਮੈਂ 2.5 ਘੰਟੇ ਉੱਥੇ ਸੇਵਾ ਕੀਤੀ ਆ ਜੀ ਜੂਠੇ ਬਰਤਨਾਂ ਦੀ। ਇਹ ਬੰਦਾ ਨਾ, ਇਹਦੀ ਹਾਈਟ ਹੈ ਜੀ 6.5 ਫੁੱਟ 4 ਇੰਚ 3 ਇੰਚ, ਮਤਲਬ ਮੇਰੀ ਹਾਈਟ ਦਾ ਹੀ ਬੰਦਾ, ਚੰਗਾ ਭਲਾ ਡਿਲ ਡੋਲ ਹੈ। ਇਹ ਇੱਕ ਤਾਂ ਨਾ ਤਾਂ ਮੇਰੇ ਗਨਮੈਨਾਂ ਨਾਲ ਗੱਲ ਕਰਨ ਤੋਂ ਹਟਿਆ, ਇੱਕ ਵੈਸੇ ਵੀ ਸੇਵਾਦਾਰਾਂ ਦੀ ਥੋੜੀ ਡਿਲ ਡੋਲ ਹੋਰ ਹੁੰਦਾ ਤੇ ਇਹਦਾ ਡਿਲ ਡੋਲ ਹੋਰ ਸੀ, ਤੇ ਮਤਲਬ ਜਿਵੇਂ ਅੱਖਾਂ 'ਚ ਸੈੱਟ ਹੋ ਗਿਆ ਇਹ ਬੰਦਾ। ਔਰ ਉਸ ਦਿਨ ਮੈਂ ਜਦ ਵੀਡੀਓ ਵੇਖੀ ਹੈ ਤਾਂ ਇੱਥੇ ਤੁਰਿਆ ਫਿਰਦਾ ਸੀ, ਇਹਦੇ ਨਾਲ ਗੱਲ ਕਰਦਾ।
ਆ ਜਦੋਂ ਰੈਕੀ ਕਰ ਰਹੇ ਸਾਹਮਣੇ ਨੂੰ ਸੁਖਬੀਰ ਜੀ ਬੈਠੇ।
ਇਹ ਹੁਣ ਸਾਹਮਣੇ ਸੁਖਬੀਰ ਜੀ ਉਹ ਬੈਠੇ ਜੀ, ਉਹ ਸਾਹਮਣੇ ਆ ਮਗਰ ਫਿਰੀ ਜਾਂਦਾ ਆ, ਇਹ ਮਗਰ ਫਿਰ ਰਿਹਾ ਜੀ, ਬਿਲਕੁਲ ਸਾਹਮਣੇ ਬੈਠੇ। If you see all this is where they are sitting, this is Sukhbir ji sitting, ਇਸ ਪਾਸੇ ਢੀਂਡਸਾ ਸਾਹਿਬ ਬੈਠੇ।
ਮੌਕੇ ਦੀ ਭਾਲ 'ਚ ਸੀ ਨਾ।
ਹਾਂ, ਇਹ ਮੌਕਾ ਭਾਲਦਾ ਫਿਰ ਰਿਹਾ ਜੀ। ਆ ਫੇਰ ਉੱਥੇ ਹੀ ਆ ਜੀ, ਆ ਸਾਹਮਣੇ ਸੁਖਬੀਰ ਜੀ ਆ, ਇਹ ਮਗਰ ਫੇਰ ਉੱਥੇ ਹੀ ਆ ਜੀ। ਇਹ 9 ਵੱਜ ਕੇ 5-7 ਮਿੰਟ ਤੇ ਸ਼ੁਰੂ ਹੁੰਦਾ, 9 ਵੱਜ ਕੇ 13 ਮਿੰਟ ਤੇ ਹੈ ਜੀ। ਭੁੱਲਰ ਸਾਹਿਬ, ਕਿੱਥੇ 175 ਮੁਲਾਜ਼ਮ ਤੁਹਾਡਾ? I really want an answer.
ਅੱਗੇ ਫਿਰ
ਔਰ ਇੱਕ ਮਿੰਟ ਰੋਕ ਕੇ ਪਿਛਲੇ ਦਿਖਾਈ, ਸੁਖਬੀਰ ਜੀ ਵਾਲੀ, ਸੁਖਬੀਰ ਜੀ ਵਾਲੀ ਦਿਖਾਈ। This is Jasbir ਭੈਣ ਜੀ ਨਾਲ ਹੈ, this is Heera and this is Harjinder Baba, ਜਿਹੜਾ ਬਾਦਲ ਸਾਹਿਬ ਨਾਲ ਪਿਛਲੇ 25 ਸਾਲਾਂ ਤੋਂ ਨੇ। ਮਤਲਬ ਸਾਨੂੰ ਵੀ ਉਹਨਾਂ ਦੇ ਨਾਂ ਪਤਾ ਹੈ because we have grown up with them. ਇੱਕ ਵੀ ਪੁਲਿਸ ਵਾਲਾ ਦੂਜਾ ਨਹੀਂ ਹੈ। ਔਰ ਇਸ ਤੋਂ ਪਹਿਲਾਂ ਇੱਕ ਹੋਰ ਸ਼ਰਾਰਤ ਵੇਖੋ, 3 ਤਰੀਕ ਨੂੰ ਵਾਵਾ ਪੁਲਿਸ ਸੀ ਸੁਖਬੀਰ ਜੀ ਦੇ ਆਲੇ ਦੁਆਲੇ ਕਿ ਉਸ ਦਿਨ ਵੀ ਨੈਰੇਟਿਵ ਖੜਾ ਕੀਤਾ ਗਿਆ, ਇਹ ਕਾਹਦੀ ਸੇਵਾ ਜੀ, ਇਸ ਤਰ੍ਹਾਂ ਸੇਵਾ ਹੁੰਦੀ ਆ? ਔਰ ਹਰਪਾਲ ਉਸ ਨੈਰੇਟਿਵ 'ਚ ਪਾਸੇ ਕਰਨ 'ਚ ਸਭ ਨੂੰ ਬੜਾ ਅਹਿਮ ਰੋਲ ਅਦਾ ਕਰ ਰਿਹਾ ਸੀ ਕਿ ਇਹਨਾਂ ਨੂੰ ਇਕੱਲੇ ਕਰੋ ਕਿਵੇਂ ਨਾ ਕਿਵੇਂ।
ਨੈਕਸਟ ਦਿਖਾਓ।
ਹਾਂ, ਨੈਕਸਟ ਵਿਖਾ। ਇਹ ਉੱਥੇ ਮਗਰ ਹੀ ਫਿਰੀ ਜਾ ਰਿਹਾ ਜੀ।
ਮਗਰੋਂ ਅਟੈਕ ਕਰਨਾ ਚਾਹੁੰਦਾ ਹੈ।
ਆ ਮਤਲਬ ਇਹਨੇ ਪਹਿਲਾਂ I think maybe ਮਗਰੋਂ ਜਾ ਕੇ ਗੋਲੀ ਮਾਰਨਾ ਚਾਹੁੰਦਾ ਕੀ, ਉਹ ਸਾਰਾ ਕੁਝ ਵੇਖੀ ਗਿਆ ਜੀ।
ਆਹ ਦੇਖੋ ਜੀ, ਘੁੰਮ ਰਿਹਾ ਸਾਹਮਣੇ ਸਾਹਮਣੇ।
ਆ ਹੁਣ ਵੇਖੋ ਜੀ, ਸਾਹਮਣੇ ਆ ਇੱਥੇ ਬੈਠੇ ਆ ਸੁਖਬੀਰ ਜੀ, ਆ ਪੈਰ ਧੋਣ ਵਾਲੀ ਥਾਂ ਆ, ਢੀਂਡਸਾ ਸਾਹਿਬ ਬੈਠੇ, ਦੂਜੇ ਪਾਸੇ ਸੁਖਬੀਰ ਜੀ ਬੈਠੇ ਆ, ਤੁਹਾਡੇ ਕੈਮਰੇ ਵਾਲੇ ਸਾਹਮਣੇ ਨੇ। ਆ ਵੇਖੋ, ਇੱਥੇ 175 ਮੁਲਾਜ਼ਮ ਹੁੰਦਾ ਤੇ ਫੜਿਆ ਨਾ ਜਾਂਦਾ ਹਾਲੇ ਤੱਕ। ਇਹ ਕਿੰਨੇ ਵਜੇ ਆ? This is at ਇਹ ਆਰਾਮ ਨਾਲ ਵਿਖਾ ਜਰਾ।
ਉਹੀ
ਆਓ ਦੇਖੋ, ਸਾਰੇ ਬੜੇ ਧਿਆਨ ਨਾਲ ਦੇਖ ਰਿਹਾ ਉੱਥੇ ਐਵਰੀਥਿੰਗ, ਐਂਡ ਵੈਪਨ ਇਹਦੇ ਕੋਲ ਹੈ ਹੁਣ ਇਸ ਵੇਲੇ।
9, 9, 18, 19।
ਹਾਂ, ਆਹ ਢੀਂਡਸਾ ਸਾਹਿਬ ਦੇ ਕੋਲੋਂ ਲੰਘ ਕੇ ਜਾਊ।
ਆਹ ਠੀਕ ਆ ਸਰ।
ਆਹ ਢੀਂਡਸਾ ਸਾਹਿਬ ਬੈਠੇ ਆ ਸਭ ਨੇ।
ਇਹਦੀ ਗਰਦਨ ਵੀ ਉੱਧਰ ਹੀ ਹੈ ਬਈ।
ਹਾਂ, ਮਤਲਬ ਇਹ ਇੱਕ ਇੱਕ ਚੀਜ਼ ਵੇਖ ਰਿਹਾ ਉੱਥੇ,
ਸਾਰਾ ਕੋਈ ਚੀਜ਼ ਦੇਖ ਰਿਹਾ, ਉੱਧਰ ਹੀ ਹੈ। ਗਰਦਨ ਘੁਮਾਈ ਨਹੀਂ ਰਿਹਾ, ਗਰਦਨ ਉੱਥੇ ਹੀ ਆ।
ਮਤਲਬ ਜਿੱਥੇ ਤੁਰ ਰਿਹਾ ਉੱਥੇ ਤਾਂ ਵੇਖ ਨਹੀਂ ਆ। ਗੁਰੂ, ਇੱਕ ਮਿੰਟ ਰੋਕੀ ਜੀ, ਇੱਕ ਮਿੰਟ। ਗੁਰੂ ਘਰ ਕੋਈ ਜਾਂਦਾ ਹੈ, ਉਹ ਆਪਦੀ ਨਾ ਨਿਗਾਹ ਥੱਲੇ ਐਨ ਧਿਆਨ ਨਾਲ ਆਪਦੀ, ਕਿਉਂਕਿ ਉਹਨੂੰ ਬੜਾ ਭੈ ਹੁੰਦਾ ਗੁਰੂ ਘਰ ਦਾ। ਇਹ ਤਾਂ ਚਲੋ ਆਹ ਵੇਖ ਲਓ, ਹੁਣ ਫੇਰ ਥੱਲੇ ਆ ਗਿਆ ਉੱਥੇ ਪਿੱਛੇ, ਹੁਣ ਟਹਿਲੂ ਇੱਥੇ, ਜਿਵੇਂ ਕਿ ਕੋਈ ਪੁਲਿਸਮੈਨ ਦੀ, ਪੁਲਿਸ ਵਾਲੇ ਦੀ ਇਸ਼ਾਰੇ ਦੀ ਉਡੀਕ 'ਚ ਆ।
ਫੇਰ ਅੰਦਰ ਆ ਗਿਆ ਜੀ।
ਹੁਣ ਉੱਥੇ ਹੀ ਥੱਲੇ ਖੜਿਆ, ਪੌੜੀਆਂ ਉੱਤੇ ਜਾ ਰਹੀਆਂ, ਉੱਥੇ ਹੀ ਫਿਰੂਗਾ। ਤੁਸੀਂ ਫੇਰ ਨਹੀਂ ਫੜਿਆ ਭਾਈ ਇਹਨੂੰ? ਐਡੀ ਚੌਕਸ ਪੁਲਿਸ, ਐਡੀ ਮੁਸਤੈਦੀ, ਮੁਸਤੈਦੀ ਵੇਖੋ ਲਫ਼ਜ਼ ਦੀ ਐਸੀ ਤੈਸੀ ਫੇਰਤੀ ਤਿੰਨਾਂ ਨੇ, ਕੇਜਰੀਵਾਲ ਨੇ, ਭਗਵੰਤ ਮਾਨ ਨੇ, ਕਮਿਸ਼ਨਰ ਨੇ, ਸਾਡੇ ਜਸਬੀਰ ਸਿੰਘ ਤੋਂ ਵੀ ਫੜ ਕੇ ਘਵਾਤਾ। ਪੁਲਿਸ ਬੜੀ ਮੁਸਤੈਦ ਸੀ।
ਸਵੇਰੇ 7,
ਉਹਨੂੰ ਵਿਚਾਰੇ ਨੂੰ ਫੜ ਕੇ ਪਹਿਲਾਂ ਆਹ ਸਕ੍ਰਿਪਟ ਦਿੱਤੀ ਕਿ ਤੂੰ ਮੁਸਤੈਦੀ ਮੁਸਤੈਦੀ ਜ਼ਰੂਰ ਕਰਨੀ।
7:30 ਵਜੇ ਤੋਂ ਲੈ ਕੇ 9:30 ਤੱਕ ਉੱਥੇ ਰਿਹਾ।
ਹੁਣ ਇਹ 9:30 ਹੋ ਗਏ, 9 10 ਬਾਅਦ ਚੱਲੇ ਮੈਨੂੰ 9, ਚਲੋ 9:20 ਹੋ ਗਏ, ਚੱਲ ਅੱਗੇ।
9, 19, 9, 19, 9, 20 ਹੋ ਗਏ, 20 ਹੋ ਗਏ ਨੇ।
ਉੱਥੇ ਹੀ ਫਿਰੀ ਜਾਂਦਾ ਜੀ। ਆ ਮੈਂ ਵੀਡੀਓ ਸ਼ੇਅਰ ਕਰ, ਅਗਲੀ ਦਿਖਾ।
ਆਹ ਵੀ 19, 9 ਤੇ ਅੰਦਰ ਹੀ ਫਿਰ ਰਿਹਾ ਸੀ ਨਾ, 9, 19।
ਆ ਥੱਲੇ ਫਿਰ ਰਿਹਾ ਜੀ, ਵੇਖੋ ਕਿੱਡੀ ਮੁਸਤੈਦ ਪੁਲਿਸ ਹੈ, ਇਹ ਫਿਰ ਰਿਹਾ। ਮਤਲਬ not one opportunity, there were 100 opportunities. ਇਹਨੂੰ ਤੁਸੀਂ ਕੀ ਕਹੋਗੇ? ਮਿਲੀ ਭੁਗਤ, ਸਟੇਟ ਸਪਾਂਸਰਡ।
ਟਹਿਲ ਰਿਹਾ ਜੀ।
ਹੁਣ ਉੱਥੇ ਟਹਿਲ ਰਿਹਾ।
ਕ੍ਰਿਮੀਨਲ ਉਹ 3-4 ਦਿਨ ਤੋਂ ਘੁੰਮ ਰਿਹਾ।
ਜਿਹੜੇ ਜਿਹੜੇ ਕ੍ਰਿਮੀਨਲ ਹੁੰਦੇ, ਜਿਨ੍ਹਾਂ ਦਾ ਬੈਕਗ੍ਰਾਉਂਡ ਆ, ਪੁਲਿਸ ਦਾ ਦਾਅਵਾ ਕੀਤਾ ਜਾਂਦਾ ਕਿ ਉਹਨਾਂ ਤੇ ਨਜ਼ਰ ਰੱਖੀ ਜਾਂਦੀ ਹੈ ਜੀ।
ਉਹ ਇਹਦਾ ਤਾਂ ਨੋਨ ਹੈ ਜੀ, ਇਹਦੇ ਹੀ ਐਡੀ ਫਾਈਲ ਬਣੀ ਆ। ਹੁਣੇ ਬਿੱਟੂ ਦੀ ਵੀ ਸੁਣਾਉਂਗਾ ਮੈਂ।
ਆਹ ਦੇਖੋ।
ਬਿੱਟੂ ਤੇ ਮੌਜੂਦਾ ਸਰਕਾਰ 'ਚ ਫਰਕ ਮੈਂ ਦੱਸ ਦੂੰ।